ਹਿੰਦੂ ਵੀ ਨਹੀਂ, ਸਿੱਖ ਵੀ ਨਹੀਂ, ਮੈਂ ਮੁਸਲਮਾਨ ਵੀ ਨਹੀਂ। ਮੈਨੂੰ ਤੇ ਲੱਗਦਾ ਅਜੇ ਮੈਂ ਚੰਗਾ ਇਨਸਾਨ ਵੀ ਨਹੀਂ। ਇੱਕ ਵਾਰੀ ਇੱਕ ਚੋਰ ਆਪਣੇ ਪੁੱਤਰ ਨਾਲ ਤੁਰਿਆ ਜਾ ਰਿਹਾ ਸੀ ਤੇ ਚੋਰ ਆਪਣੇ ਪੁੱਤਰ ਨੂੰ ਕਹਿੰਦਾ, ਬੇਟਾ ਉਹ ਵੇਖ, ਉਹ ਜਿਹੜੇ ਘਰ ਦੀਵਾ ਜਗ ਰਿਹਾ ਨਾ, ਮੈਂ ਉਸ ਘਰ ਵਿੱਚ ਸੋਲਾਂ ਵਾਰ ਚੋਰੀ ਕੀਤੀ ਹੈ। ਹੁਣ ਜਿਵੇਂ ਹੀ ਪਿਓ ਨੇ ਦੱਸਿਆ ਤੇ ਮੁੰਡਾ ਮੁਸਕਰਾ ਗਿਆ ਤੇ ਪਿਤਾ ਨੇ ਪੁੱਛਿਆ, ਤੂੰ ਮੁਸਕਰਾ ਰਿਹਾ, ਕੀ ਗੱਲ ਹੈ? ਕਹਿੰਦਾ, ਪਿਤਾ ਜੀ ਤੁਸੀਂ ਮੈਨੂੰ ਦੱਸ ਰਹੇ ਹੋ ਕਿ ਉਹ ਜਿਹੜਾ ਦੂਰ ਘਰ ਜਿੱਥੇ ਦੀਵਾ ਜਗ ਰਿਹਾ, ਤੁਸੀਂ ਉਸ ਘਰ ਵਿੱਚ ਸੋਲਾਂ ਵਾਰ ਚੋਰੀ ਕੀਤੀ ਹੈ, ਪਰ ਮੈਂ ਦੇਖ ਰਿਹਾ ਕਿ ਉਸ ਘਰ ਦਾ ਦੀਵਾ ਅਜੇ ਵੀ ਜਗ ਰਿਹਾ। ਤੁਸੀਂ ਉਸ ਘਰ ਵਿੱਚ ਸੋਲਾਂ ਵਾਰ ਚੋਰੀ ਕੀਤੀ ਹੈ, ਪਰ ਉਸ ਘਰ ਦਾ ਦੀਵਾ ਅੱਜ ਵੀ ਜਗ ਰਿਹਾ। ਕਿਉਂ? ਕਿਉਂਕਿ ਸਾਡੇ ਘਰ ਦਾ ਦੀਵਾ ਨਾ ਅੱਜ ਵੀ ਕਦੀ-ਕਦੀ ਬੁਝ ਜਾਂਦਾ ਹੈ। ਜਿਨ੍ਹਾਂ ਨੂੰ ਕਮਾਣਾ ਆਂਦਾ ਨਾ, ਜਿਹਨੂੰ ਪਿਆਰੀ ਗੱਲਾਂ ਕਰਨੀਆਂ ਆਉਂਦੀਆਂ ਨੇ, ਤਹਿਜ਼ੀਬ ਨਾਲ ਰਹਿਣਾ ਆਂਦਾ ਹੈ, ਜਿਨ੍ਹਾਂ ਵਿੱਚ ਮਾਤਾ ਪਿਤਾ ਨੇ ਸੰਸਕਾਰ ਭਰਤੇ ਨੇ, ਤੁਸੀਂ ਉਹਨਾਂ ਦਾ ਕੁਝ ਵੀ ਚੁਰਾ ਲਓ, ਉਹਨਾਂ ਦੇ ਦਿਲ ਦਾ ਦੀਵਾ, ਘਰ ਦਾ ਦੀਵਾ ਹਮੇਸ਼ਾ ਜਗਦਾ ਰਹੇਗਾ। ਪਰ ਜਿਨ੍ਹਾਂ ਨੇ ਚੋਰੀਆਂ ਕਰਨੀਆਂ ਸਿੱਖੀਆਂ ਨੇ, ਠੱਗੀਆਂ ਕਰਨੀਆਂ ਸਿੱਖੀਆਂ ਨੇ, ਧੋਖੇ ਦੇਣੇ ਸਿੱਖੇ ਨੇ, ਯਕੀਨ ਜਾਣਾ ਉਹਨਾਂ ਦੇ ਘਰ ਦਾ ਦੀਵਾ ਅੱਜ ਵੀ ਕਦੀ-ਕਦੀ ਬੁਝ ਜਾਂਦਾ ਹੈ। ਨਾ ਮੈਂ ਪੜ੍ਹੀਆਂ ਗੀਤਾ, ਨਾ ਕੋਈ ਬਾਈਬਲ ਤੱਕਿਆ ਏ, ਨਾ ਪੜ੍ਹੇ ਸ਼ਲੋਕ, ਨਾ ਕੋਈ ਰੋਜ਼ਾ ਰੱਖਿਆ ਏ, ਮਾਂ ਪਿਓ ਦੀ ਕੀਤੀ ਸੇਵਾ ਜਾਂ ਇੱਕ ਮੁਰਸ਼ਦ ਪਾਇਆ ਏ, ਗਊ ਗਰੀਬ ਲਈ ਉਹਨਾਂ ਹੀ ਕੀਤਾ ਜਿੰਨਾ ਰੱਬ ਕਰਾਇਆ ਏ, ਦੁਖੀ ਕਿਸੇ ਨੂੰ ਕੀਤਾ ਨਹੀਂ, ਖੁਦ ਲੱਖਾਂ ਵਾਰੀ ਹੋਏ ਆ, ਪਤਾ ਨਹੀਂ ਐਵੇਂ ਇਕੱਲੇ ਬਹਿ ਕੇ ਕਿੰਨੀ ਵਾਰੀ ਰੋਏ ਆ। ਚਲੋ ਇਹ ਤਾਂ ਸਾਰੇ ਹੀ ਕਰਦੇ ਨੇ, ਮੈਨੂੰ ਇਹਦਾ ਵੀ ਗੁਮਾਨ ਨਹੀਂ, ਮੈਨੂੰ ਤੇ ਲੱਗਦਾ ਅਜੇ ਮੈਂ ਚੰਗਾ ਇਨਸਾਨ ਵੀ ਨਹੀਂ।